ਖੇਤਾਂ 'ਚ ਪੁਲਿਸ ਨਾਲ ਕਿਸਾਨਾਂ ਦੀ ਝੜਪ ਦੀਆਂ ਤਸਵੀਰਾਂ Patiala ਦੇ ਪਿੰਡ ਜਾਲਾ ਤੋਂ ਸਾਹਮਣੇ ਆਈਆਂ ਨੇ। ਜੀ ਹਾਂ, ਇਹ ਤਸਵੀਰਾਂ ਅੱਜ ਸਵੇਰ ਦੀਆਂ ਨੇ, ਜਿੱਥੇ ਪੁਲਿਸ ਤੇ ਕਿਸਾਨਾਂ ਦੇ ਵਿੱਚ ਜੋ ਵੱਡੀ ਝੜਪ ਹੋ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਤੇ ਕਿਸਾਨ ਆਪਸ 'ਚ ਭਿੜ ਰਹੇ ਨੇ, ਧੱਕਾ ਮੁੱਕੀ ਹੋ ਰਹੀ ਹੈ ਤੇ ਤਿੱਖੀ ਬਹਿਸ ਹੋ ਰਹੀ ਹੈ। ਦਰਅਸਲ ਪ੍ਰਸ਼ਾਸਨ ਵੱਲੋਂ ਪਿੰਡ ਦੀ ਅਠਾਰਾਂ ਏਕੜ ਜ਼ਮੀਨ ਨੂੰ ਬਾਈਪਾਸ ਲਈ ਐਕਵਾਇਰ ਕੀਤਾ ਜਾ ਰਿਹਾ ਹੈ ਤੇ ਜਿਸ ਦਾ ਵਿਰੋਧ ਕਰਨ ਲਈ ਹੀ ਵੱਡੀ ਗਿਣਤੀ 'ਚ ਅੱਜ ਸਵੇਰੇ ਕਿਸਾਨ ਪਹੁੰਚੇ। ਇਹ ਤਸਵੀਰਾਂ ਅ, Patiala ਤੋਂ ਸਾਹਮਣੇ ਆਈਆਂ, ਜਿੱਥੇ ਵੱਡੀ ਜੋ ਝੜਪ ਸੀਗੀ ਪੁਲਿਸ ਤੇ ਕਿਸਾਨਾਂ ਵਿਚਕਾਰ ਹੋ ਗਈ। ਤਸਵੀਰਾਂ ਤੋਂ ਜੋ ਤੁਸੀਂ ਵੇਖ ਸਕਦੇ ਹੋ ਕਿ ਤਿੱਖੀ ਬਹਿਸ ਕਿਸਾਨਾਂ ਤੇ ਪੁਲਿਸ ਵਿਚਕਾਰ ਹੋ ਰਹੀ ਹੈ। ਜਾਣਕਾਰੀ ਮੁਤਾਬਕ ਵੱਡੀ ਗਿਣਤੀ 'ਚ ਪੁਲਿਸ ਜੋ ਸੀਗੀ ਆਪਣੇ ਸਾਰੇ ਤਾਮਝਾਮ ਜੇਸੀਬੀ ਲੈ ਕੇ ਕਿਸਾਨਾਂ ਦੀ ਜ਼ਮੀਨ ਨੂੰ ਅਕਵਾਇਰ ਕਰਨ ਪਹੁੰਚਦੀ ਹੈ ਤੇ ਉਸ ਦਾ ਹੀ ਵਿਰੋਧ ਕਰਨ ਵੱਡੀ ਗਿਣਤੀ 'ਚ ਕਿਸਾਨ ਪਹੁੰਚਦੇ ਨੇ ਤੇ ਪੁਲਿਸ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਹੁੰਦੀ ਹੈ, ਝੜਪ ਹੁੰਦੀ ਹੈ, ਤਿੱਖੀ ਬਹਿਸ ਵੀ ਜੋ ਹੈ ਕਿਸਾਨਾਂ ਦੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਵੀ ਲੈ ਲਿਆ। ਕਿਸਾਨਾਂ ਨੇ ਵਿਰੋਧ ਕੀਤਾ ਤੇ ਜਾਣਕਾਰੀ ਮੁਤਾਬਕ ਜੋ ਸੀਗਾ ਕਿਸਾਨਾਂ ਨੂੰ ਵੱਡੀ ਗਿਣਤੀ 'ਚ ਪੁਲਿਸ ਨੇ ਹਿਰਾਸਤ 'ਚ ਵੀ ਲਿਆ। ਕਿਸਾਨਾਂ ਵੱਲੋਂ ਇਹ ਵੱਡਾ ਆਰੋਪ ਲਗਾਇਆ ਜਾ ਰਿਹਾ ਕਿ ਬਿਨਾਂ ਮੁਆਵਜ਼ੇ ਤੋਂ ਜੋ ਜ਼ਮੀਨ ਹੈ ਪ੍ਰਸ਼ਾਸਨ ਐਕਵਾਇਰ ਕਰ ਰਹੀ ਹੈ। ਪੁਲਿਸ ਵੱਲੋਂ ਜੋ ਸੀਗਾ ਕਿਸਾਨਾਂ ਦੇ ਨਾਲ ਝੜਪ ਕੀਤੀ ਗਈ, ਉਹਨਾਂ ਨੂੰ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨ ਨੂੰ ਫੜਿਆ ਜਾ ਰਿਹਾ ਤੇ ਧੱਕਾ ਮੁੱਕੀ ਜੋ ਸੀਗੀ ਆ ਝੜਪ ਜੋ ਵੱਡੀ ਕਿਸਾਨਾਂ ਦੀ ਪੁਲਿਸ ਦੇ ਨਾਲ ਹੋ ਰਹੀ ਹੈ। ਤਸਵੀਰਾਂ ਅੱਜ ਸਵੇਰੇ ਸਾਹਮਣੇ ਆਈਆਂ, ਜਦੋਂ ਵੱਡੀ ਗਿਣਤੀ 'ਚ ਜਾਣੀ ਪੁਲਿਸ ਪ੍ਰਸ਼ਾਸਨ ਜੋ ਸੀਗੀ ਆਪਣੇ ਤਾਮਝਾਮ ਦੇ ਨਾਲ ਪੂਰੇ ਜੇਸੀਬੀ ਦੀ ਮਸ਼ੀਨਾਂ ਲੈ ਕੇ ਜੋ ਸੀਗੀ ਜ਼ਮੀਨ ਐਕਵਾਇਰ ਕਰਨ ਪਹੁੰਚਦੀ ਹੈ ਤੇ ਉਸ ਦਾ ਵਿਰੋਧ ਕਰਨ ਲਈ ਕਿਸਾਨ ਪਹੁੰਚਦੇ ਨੇ ਤੇ ਵੱਡੀ ਝੜਪ ਜੋ ਹੈਗੀ ਆ ਪੁਲਿਸ ਤੇ ਕਿਸਾਨਾਂ ਵਿਚਕਾਰ ਹੋ ਜਾਂਦੀਆਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੇ ਨਾਲ ਕਿਸਾਨ ਭਿੜ ਰਹੇ ਨੇ, ਅ, ਕਿ ਪੁਲਿਸ ਜੋ ਹੈ ਕਿ ਕਿਸਾਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਸਾਨਾਂ ਵੱਲੋਂ ਲਗਾਤਾਰ ਜੋ ਹੈ ਵਿਰੋਧ ਕੀਤਾ ਜਾ ਰਿਹਾ। ਤਸਵੀਰ ਤੁਸੀਂ ਵੇਖ ਸਕਦੇ ਹੋ ਤੇ ਪੁਲਿਸ ਨੇ ਜੋ ਸੀਗਾ ਅ, ਅ, ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਵਿਰੋਧ 'ਚ ਹੀ ਕਿਸਾਨਾਂ ਤੇ ਪੁਲਿਸ ਦੀ ਇਹ ਵੱਡੀ ਝੜਪ ਦੀਆਂ ਤਸਵੀਰਾਂ ਅੱਜ Patiala ਦੇ ਪਿੰਡ ਜਾਲਾ ਤੋਂ ਸਾਹਮਣੇ ਆਈਆਂ ਨੇ। ਤੇ ਜਾਣਕਾਰੀ ਮੁਤਾਬਕ ਅ, ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਬਿਨਾਂ ਮੁਆਵਜ਼ੇ ਦੇ ਪ੍ਰਸ਼ਾਸਨ ਜੋ ਹੈ ਉਹਨਾਂ ਦੀ ਅਠਾਰਾਂ ਏਕੜ ਜ਼ਮੀਨ ਨੂੰ ਬਾਈਪਾਸ ਲਈ ਐਕਵਾਇਰ ਕਰਨਾ ਚਾਹੁੰਦੀ ਹੈ। ਇਸ ਤੇ ਹੀ ਇੱਕ ਕਿਸਾਨ ਦਾ ਸੁਣੋ ਕੀ ਕੁਝ ਕਹਿਣਾ ਹੈ।
ਹਾਂਜੀ, ਕੀ ਨਾਮ ਹੈਗਾ ਤੇ ਕਿਹੜੇ ਪਿੰਡ ਦੇ ਵਿੱਚ ਇਹ ਕੀ ਕਾਰਵਾਈ ਹੋਈ ਹੈ?
ਮੈਂ ਸੁਖਮਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ Patiala. ਅ, ਇਹ ਅੱਜ ਅਸੀਂ ਇੱਥੇ ਪਟਿਆਲੇ ਦੇ ਜਾਲਾਂ ਪਿੰਡ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਿਸਾਨਾਂ ਤੇ ਤਸ਼ੱਦਦ ਕਰਕੇ, ਵੀ ਮਾਵਾਂ ਭੈਣਾਂ ਤੇ ਤਸ਼ੱਦਦ ਕਰਕੇ ਅੱਜ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀਗੀਆਂ ਉਹਨਾਂ ਨੂੰ ਤਹਿਸ ਨਹਿਸ ਕਰਕੇ ਇਹ ਬਾਈਪਾਸ ਬਣਾਉਣ ਵਾਸਤੇ ਲੋਕਾਂ ਨਾਲ ਧੱਕੇ ਨਾਲ ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰੇ ਜਾ ਰਹੇ ਨੇ ਬਿਨਾਂ ਮੁਆਵਜ਼ਾ ਦਿੱਤੇ। ਤੇ ਇਹ ਜ਼ਮੀਨ ਹੈ ਜਿਹੜੀ ਆਪਣਾ ਜਾਲਾਂ ਪਿੰਡ ਦੀ ਅਠਾਰਾਂ ਏਕੜ ਜ਼ਮੀਨ ਹੈ ਜਿਹੜੀ ਇਹ ਬਾਈਪਾਸ ਦੇ ਵਿੱਚ ਆਈ ਹੋਈ ਆ, ਤੇ ਕਿਸਾਨਾਂ ਦੀ ਮੰਗ ਆ ਵੀ ਜਿਹੜੇ ਅਸੀਂ ਵਾਹੁੰਦੇ ਬੀਜਦੇ ਇਹਨੂੰ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ।
ਕਿਹਦੀ ਜ਼ਮੀਨ ਹੈ ਜੀ?
ਤੇ ਪ੍ਰਸ਼ਾਸਨ ਇੱਕ ਗੱਲ ਕਹਿੰਦਾ ਕਿ ਜਿਹੜਾ ਤੁਹਾਡਾ ਮੁਆਵਜ਼ਾ ਅਸੀਂ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਵਾਂਗੇ, ਕਿਉਂਕਿ ਤੁਹਾਡੇ ਇਸ ਜ਼ਮੀਨ ਦੇ ਉੱਤੇ ਸਰਕਾਰ ਆਪਣਾ ਹੱਕ ਜਮਾਉਂਦੀ ਆ। ਕਿਸਾਨਾਂ ਦੀਆਂ ਚਾਰ ਪੀੜ੍ਹੀਆਂ ਹੋ ਗਈਆਂ ਇੱਥੇ ਇਹ ਜ਼ਮੀਨਾਂ ਨੂੰ ਆਬਾਦ ਕਰਿਆ ਤੇ ਇਹ ਕਾਬਜ਼ਦਾਰ ਨੇ ਤੇ ਲੋਨ ਵੀ ਲੈਂਦੇ ਨੇ ਇਹਦੇ ਤੇ।
ਪ੍ਰਧਾਨ ਜੀ, ਜ਼ਮੀਨ ਦੇ ਕਾਗਜ਼ਾਂ 'ਚ ਕਿਹਦੀ ਮਾਲਕੀ ਹੈਗੀ ਜ਼ਮੀਨ?
ਦੇਖੋ, ਮਾਲਕੀ ਫਿਲਹਾਲ ਇੱਥੇ ਕਿਸੇ ਦੀ ਨਹੀਂ ਦਿਖਾਈ ਜਾਂਦੀ ਜੀ, ਕਿਉਂਕਿ ਹੁਣ ਤੱਕ ਜਿਹੜਾ ਇੱਥੇ ਦਾ ਮਹੰਤ ਆ ਡੇਰੇ ਦਾ
ਕੀ ਨਾਮ ਕੀ ਹੈ ਜੀ?
ਆਤਮਾ ਰਾਮ, ਉਹ ਕਹਿੰਦੇ ਨੇ ਵੀ ਇਹ ਜ਼ਮੀਨ ਆ ਜਿਹੜੀ ਡੇਰੇ ਦੀ ਆ, ਅਸੀਂ ਇਸ ਦੇ ਮਾਲਕ ਆ। ਕਿਸਾਨਾਂ ਨਾਲ ਬਹੁਤ ਵਾਰ ਉਹਨਾਂ ਦਾ ਵੀ ਡਿਸਪਿਊਟ ਹੁੰਦਾ ਤੇ ਕੋਰਟ ਦੇ ਵਿੱਚ ਵੀ ਗਏ ਨੇ ਉਹ, ਤੇ ਕੇਸ ਕਿਸਾਨਾਂ ਦੇ ਤੇ ਉਹਨਾਂ ਦਾ ਚੱਲਦਾ ਸੀਗਾ।
ਉਹ ਕੇਸ 'ਚ ਚੱਲ ਰਿਹਾ, ਕੇਸ ਚੱਲ ਰਿਹਾ ਜੀ?
ਤੇ ਜਦੋਂ ਹੁਣ ਪਿਛਲੇ ਟਾਈਮ ਬਾਈਪਾਸ ਨਿਕਲਿਆ ਇੱਥੇ ਨੂੰ, ਉਹਦੀ ਬਾਈਪਾਸ ਦੇ ਵਿੱਚ ਜਦੋਂ ਇਹ ਜ਼ਮੀਨ ਆਈ ਅਠਾਰਾਂ ਏਕੜ, ਉਸ ਟਾਈਮ ਕੋਰਟ ਦੇ ਵਿੱਚ ਸਰਕਾਰ ਵੀ ਖੜ ਗਈ ਜਾ ਕੇ, ਤੇ ਸਰਕਾਰ ਦਾ ਇਹ ਤਰਕ ਹੈ ਕਿ ਜਿਹੜੇ ਡੇਰੇ ਨੇ ਉਹ ਅਸੀਂ ਉੱਨੀ ਸੌ ਬਵੰਜਾ 'ਚ ਖਤਮ ਕਰ ਦਿੱਤੇ ਨੇ, ਕਿ ਡੇਰੇ ਦੀ ਇਹ ਕੋਈ ਜ਼ਮੀਨ ਨਹੀਂ, ਇਹ ਜ਼ਮੀਨ ਇਹ ਸਰਕਾਰ ਦੀ ਆ।
ਅੱਛਾ ਜੀ। ਤੇ ਹੁਣ ਬਾਈ ਜੀ ਕੀ ਅੱਜ ਸਵੇਰੇ ਕਿੰਨੇ ਕੁ ਬੰਦੇ ਅਰੈਸਟ ਕਰੇ ਨੇ ਤੇ ਸਵੇਰੇ ਕਿੰਨੇ ਕੁ ਵਜੇ ਦੀ ਕਾਰਵਾਈ ਹੈ?
ਇਹ ਸਵੇਰੇ ਘੱਟ ਤੋਂ ਘੱਟ ਕਿਸਾਨ ਤੇ ਮਾਵਾਂ ਭੈਣਾਂ ਸਾਡੀਆਂ ਸੌ ਤੋਂ ਜ਼ਿਆਦਾ ਗ੍ਰਿਫਤਾਰੀਆਂ ਕਰ ਚੁੱਕੇ ਨੇ।
ਵਾਈਟ ਕਰ ਰਿਹਾ ਤੇਰੇ ਵਾਸਤੇ ਨਾ ਨਾ ਥੋੜ੍ਹਾ ਮੈਂ ਵਾਈਟ ਕਰ ਰਿਹਾ।
ਤਿੰਨ ਬੱਸਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਨੂੰ, ਤੇ ਛੋਟੀਆਂ ਗੱਡੀਆਂ 'ਚ ਵੀ ਕੁਝ ਸਾਡੇ ਕਿਸਾਨਾਂ ਤੇ ਮਾਵਾਂ ਭੈਣਾਂ ਨੂੰ ਲੈ ਕੇ ਗਏ ਨੇ।
ਕਿੱਥੇ ਲੈ ਕੇ ਗਏ ਨੇ ਜੀ?
ਇਹ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ।
ਹੁਣ ਅੱਗੇ ਦੀ ਕੀ
ਜਿਹੜੇ ਕਿਸੇ ਕਿਸਾਨ ਜਾਂ ਮਾਂ ਭੈਣ ਨਾਲ ਸਾਡੇ ਕੋਈ ਰਾਬਤਾ ਹੋਇਆ, ਉਹ ਕੁਛ ਬੱਸ ਇੱਕ ਦੋ ਬੱਸ ਤਾਂ ਇੱਧਰ ਸੰਗਰੂਰ ਕੰਨੀ ਰੋਡਾਂ ਤੇ ਘੁਮਾਈ ਫਿਰਦੇ ਨੇ।
ਹੁਣ ਕਬਜ਼ਾ ਅ, ਹੋ ਗਿਆ ਜੀ ਸ਼ੁਰੂ ਉਰੇ ਪਿੰਡ 'ਚ?
ਦੇਖੋ, ਇਹ ਕਰ ਰਹੇ ਨੇ, ਅਸੀਂ ਇਸ ਨੂੰ ਕਬਜ਼ਾ ਨਹੀਂ ਮੰਨਦੇ ਹੈਗੇ ਜੋ ਇਹ ਨਜਾਇਜ਼ ਕਰਦੇ ਨੇ।
ਅੱਛਾ, ਤੁਸੀਂ ਹੁਣ ਕੀ ਹੁਣ ਕੀ ਅੱਗੇ ਦੀ ਰਣਨੀਤੀ ਹੈ ਤੁਹਾਡੀ?
ਅੱਗੇ ਦੇਖੋ, ਅਸੀਂ ਸੂਬਾ ਟੀਮ ਤੱਕ ਇਹ ਗੱਲ ਪਹੁੰਚ ਗਈ ਆ, ਉਹ ਜਿਵੇਂ ਵੀ ਸਾਨੂੰ ਨਿਰਦੇਸ਼ ਦੇਣਗੇ ਪਟਿਆਲੇ ਜ਼ਿਲ੍ਹੇ ਵੱਲੋਂ ਅਸੀਂ ਉਸੇ ਤਰ੍ਹਾਂ। ਇਹ ਜ਼ਖਮੀਆਂ ਦੀ ਹਲੇ ਪੂਰੀ ਕੋਈ ਜਾਣਕਾਰੀ ਨਹੀਂ, ਸਾਨੇ ਵੀਡੀਓ 'ਚ ਦੇਖਿਆ ਤੇ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ।
ਕੋਈ ਜ਼ਖਮੀ ਹੋਇਆ ਜੀ? ਤੇ ਬਾਈ ਜੀ ਕੋਈ ਪੁਲਿਸ ਪੁਲਿਸ ਨਾਲ ਕੋਈ ਕੋਈ ਅ, ਤਕਰਾਰਬਾਜ਼ੀ ਹੋਈ ਹੋਵੇ ਕੋਈ?
ਪੁਲਿਸ ਤਾਂ ਦੇਖੋ ਜਦੋਂ ਆਉਂਦੀ ਆ, ਜਦੋਂ ਆਪਣੇ ਹੱਕ ਲੈਣ ਵਾਸਤੇ ਸਾਨੂੰ ਕਹਿਣਾ ਹੀ ਪੈਂਦਾ, ਤਾਂ ਤਕਰਾਰਬਾਜ਼ੀ ਤਾਂ ਜ਼ਰੂਰ ਹੁੰਦੀ ਆ।
ਤੇ ਬਾਈ ਜੀ ਪਹਿਲਾਂ ਵੀ ਕਿੰਨੀ ਵਾਰ ਕੋਸ਼ਿਸ਼ ਕਰੀ ਗਈ ਹੈਗੀ ਇਹਦੇ ਮਤਲਬ ਪੁਲਿਸ?
ਅੱਜ ਇਹ ਚੌਥੀ ਪੰਜਵੀਂ ਵਾਰ ਇਹ ਇੱਥੇ ਪਹੁੰਚੇ ਨੇ।
ਪਹਿਲਾਂ ਧਰਨਾ ਚੱਲ ਰਿਹਾ ਸੀ ਉਰੇ
ਧਰਨਾ ਲਗਾਤਾਰ ਦਿਨ ਰਾਤ ਇੱਥੇ ਮੋਰਚਾ ਚੱਲਦਾ ਸੀਗਾ।
ਤਿੰਨ ਮਹੀਨਿਆਂ ਦਾ।
ਹਾਂਜੀ, ਜੀਰੀ ਕਿਸਾਨਾਂ ਨੇ ਜਿਸ ਤਰ੍ਹਾਂ ਪਹਿਲਾਂ ਫਸਲਾਂ ਬੀਜਦੇ ਸੀਗੇ ਉਸੇ ਤਰ੍ਹਾਂ ਕਿਸੇ ਨੇ ਜੀਰੀ ਲਾਈ ਹੋਈ, ਕਿਸੇ ਨੇ ਕੱਖ ਵੀ ਬੀਜੇ ਹੋਏ ਨੇ।
ਤੇ ਹੁਣ ਜੀਰੀ ਕਿਹਦੇ ਵੱਲੋਂ ਲਾਈ ਗਈ ਸੀ? ਕਿਸਾਨਾਂ ਵੱਲੋਂ?
ਇਸੇ ਤਰ੍ਹਾਂ ਪਹਿਲਾਂ ਚਾਰ ਪੀੜ੍ਹੀਆਂ ਤੋਂ ਜਿਹੜਾ ਕੰਮ ਕਰਦੇ ਨੇ ਉਹ ਹੁਣ ਵੀ ਕਰ ਰਹੇ ਸੀਗੇ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਕਿਸਾਨ ਵੱਲੋਂ ਕਿਹਾ ਜਾ ਰਿਹਾ ਕਿ ਬਿਨਾਂ ਮੁਆਵਜ਼ੇ ਦੇ ਜੋ ਹੈਗੇ ਆ ਪ੍ਰਸ਼ਾਸਨ ਵੱਲੋਂ ਇਹ ਜੋ ਜ਼ਮੀਨ ਹੈ ਐਕਵਾਇਰ ਕੀਤੀ ਜਾ ਰਹੀ ਹੈ। ਲਗਾਤਾਰ ਤੁਸੀਂ ਖੇਤਾਂ 'ਚ ਵੇਖ ਸਕਦੇ ਹੋ ਕਿਸਾਨ ਇਸ ਦਾ ਵਿਰੋਧ ਕਰਦੇ ਨਜ਼ਰ ਆਏ। ਤਸਵੀਰਾਂ 'ਚ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਕਿਸਾਨ ਜੋ ਸੀਗੇ ਪੁਲਿਸ ਨੂੰ ਰੋਕਦੇ ਨਜ਼ਰ ਆਏ।
ਪੁਲਿਸ ਜੋ ਸੀਗੀ ਆਪਣੀ ਜੇਸੀਬੀ ਮਸ਼ੀਨਾਂ ਦੇ ਨਾਲ ਪੂਰੇ ਤਾਮਝਾਮ ਦੇ ਨਾਲ ਖੇਤਾਂ 'ਚ ਪਹੁੰਚਦੀ ਹੈ ਤੇ ਉੱਥੇ ਵੱਡੀ ਗਿਣਤੀ 'ਚ ਇਸ ਦਾ ਵਿਰੋਧ ਕਰਨ ਕਿਸਾਨ ਪਹੁੰਚਦੇ ਨੇ ਤੇ ਕਿਸਾਨਾਂ ਵਿਚਕਾਰ ਤੇ ਪੁਲਿਸ ਵਿਚਕਾਰ ਵੱਡੀ ਝੜਪ ਜੋ ਹੈ ਇਸ ਜ਼ਮੀਨ ਨੂੰ ਲੈ ਕੇ ਹੋ ਜਾਂਦੀ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ ਪੰਜਾਬ।